ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਾਰੇ ਪਰਿਵਾਰ ਦੇ ਤਕਰੀਬਨ ਦਸ ਕੁ ਮੈਂਬਰ ਆ ਜਿਹੜੇ ਬਾਹਰ ਬੈਠੇ ਆ, ਬਾਕੀ ਸਾਰੇ ਅੰਦਰ ਆਰਾਮ ਕਰ ਰਹੇ ਆ ਜੀ। ਬਾਹਰ ਸਾਰੇ ਮੈਂਬਰ ਇੱਥੇ ਸਾਡੇ ਕਵਿਸ਼ਰ ਜੀ, ਸਾਡੇ ਨਛੱਤਰ ਸਿੰਘ, ਨਛੱਤਰ ਸਿੰਘ ਕਵਿਸ਼ਰ ਕੋਲੋਂ ਅੱਜ ਕੋਈ ਕਵਿਤਾ ਹਾਸੇ ਵਾਲੀ ਜਾਂ ਕੁਛ ਇਤਿਹਾਸਕ ਕਵਿਤਾਵਾਂ, ਕਿਉਂਕਿ ਨਛੱਤਰ ਸਿੰਘ ਸਾਰੇ ਮੈਂਬਰਾਂ ਦਾ ਜੀ ਲਾਈ ਰੱਖਦਾ, ਇੱਥੇ ਕੁਛ ਨਾ ਕੁਛ ਸੁਣਾਉਂਦਾ ਰਹਿੰਦਾ। ਤੇ ਅੱਜ ਸਾਰੇ ਅਸੀਂ ਨਛੱਤਰ ਸਿੰਘ ਦੇ ਕੋਲੋਂ ਇੱਥੇ ਹੁਣ ਕਵਿਤਾ ਸੁਣਨ ਲੱਗੇ ਹਾਂ। ਤੁਸੀਂ ਵੀ ਧਿਆਨ ਦਿਓ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਸਾਡਾ ਪਿਛਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਬਿਲਡਿੰਗ, ਸਾਡੇ ਬਿਰਧ ਤੇ ਅਪਾਹਜ ਆਸ਼ਰਮ ਦੀ ਹੈ ਜੀ। ਇਹ ਸਾਰੇ ਬਜ਼ੁਰਗਾਂ ਦੇ, ਇਹ ਸਾਡੇ ਸਾਰੇ ਪਰਿਵਾਰ ਦੇ ਮੈਂਬਰ ਆ ਜੀ, ਸਾਰੇ ਇੱਥੇ ਰਹਿੰਦੇ ਆ। ਤਕਰੀਬਨ ਹੁਣ ਵੀਹ ਕੁ ਮੈਂਬਰ ਆ ਜਿਹੜੇ ਅਸੀਂ ਇੱਥੇ ਪਰਿਵਾਰ ਦੇ ਵਿੱਚ ਰਹਿ ਰਹੇ ਆ ਜੀ। ਉਹਨਾਂ ਲੋੜਵੰਦਾਂ ਵਾਸਤੇ ਬਾਬਾ ਜੀ ਨੇ ਇਹ ਬਣ- ਸਾਨੂੰ ਬਣਾ ਕੇ ਦਿੱਤਾ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ। ਤੇ ਹੁਣ ਜੀ ਅਸੀਂ ਨਛੱਤਰ ਸਿੰਘ ਜੀ ਸੁਣਾਓ ਫਿਰ ਕੋਈ ਕਵਿਤਾ ਵਧੀਆ ਜੀ, ਥੋੜੀ ਜਿਹੀ ਉੱਚੀ ਆਵਾਜ਼ 'ਚ ਸੁਣਾਇਓ ਜੀ।
ਅੱਛਾ ਜੀ।
ਲਓ ਜੀ, ਸਾਰੇ ਆਨੰਦ ਲਓ ਸਾਰੇ ਜਣੇ।
ਦੁਨੀਆ ਦੇ ਉੱਤੇ ਬਹੁਤ ਤਰ੍ਹਾਂ ਦੇ ਬੰਦੇ ਹੋਏ ਨੇ ਜੀ।
ਹੂੰ
ਸਮਝੋ ਕਿ ਇੱਕ ਅਮਲੀ ਹੋਇਆ, ਅਮਲੀ ਅਫੀਮ ਖਾਂਦਾ ਸੀ ਜ਼ਿਆਦੇ, ਉਹ ਨਸ਼ਾ ਹੋ ਗਿਆ ਉਹਨੂੰ ਵੱਧ ਉੱਤੋਂ ਦੀ।
ਹੂੰ ਹੂੰ ਹਾਂ।
ਉਹ ਘਰੇ ਕੋਈ ਚਾਰਾ ਕੋਈ ਹੈ ਨਹੀਂ ਸੀ ਚੱਲਦਾ, ਮੰਜੀ ਵੀ ਨਹੀਂ ਸੀ। ਗਵਾਂਢੀਆਂ ਨੂੰ ਮੰਜੀ ਲੈਣ ਗਿਆ।
ਹਾਂ।
ਗਵਾਂਢੀਆਂ ਨੂੰ, ਗਵਾਂਢਣ ਨੂੰ ਕਹਿੰਦਾ, ਮਾਤਾ ਮੰਜੀ ਲਿਜਾਣੀ ਆ। ਕਹਿੰਦੀ, ਭਾਈ ਕੋਠੇ ਤੇ ਪਈ ਆ, ਲਾਹ ਲਾ।
ਅੱਛਾ।
ਉਹ ਕੋਠੇ ਤੇ ਲਾਹੁਣ ਲੱਗਿਆ ਮੰਜੀ। ਉਹ ਕਹਿੰਦੀ ਜਦੋਂ ਲਾਹੁਣ ਲੱਗਿਆ ਨਾ ਮੰਜੀ, ਉਹ ਪਾਵੇ ਤਾਂ ਟੰਗੇ ਗਏ ਬਨੇਰੇ ਦੇ ਉੱਤੇ। ਉਹ ਮੰਜੀ ਨੂੰ ਪਾਏ ਵੇ ਹੱਥ ਉਹਦੇ।
ਅੱਛਾ।
ਤੇ ਹੁਣ ਹਮ, ਦੂਜਾ ਦਿਨ ਚੜ ਗਿਆ ਉਹ ਅਮਲੀ ਨੂੰ ਤਾਂ ਉੱਥੇ ਹੀ।
ਹਾਂ।
ਜੇ ਦੂਜੇ ਦਿਨ ਚੜ ਗਿਆ, ਉਹ ਗਵਾਂਢਣ ਦੇਖਦੀ ਐ ਵੀ ਅਮਲੀ ਮੰਜੀ ਲੈ ਕੇ ਗਿਆ ਸੀ, ਫੜਾ ਕੇ ਨਹੀਂ ਗਿਆ। ਜਦੋਂ ਅਮਲੀ ਨੂੰ ਕਹਿਣ ਲੱਗੀ ਵੀ ਭਾਈ ਮੰਜੀ ਤਾਂ ਫੜਾ ਜਾਂਦਾ, ਕਹਿੰਦਾ ਲੈ ਕੇ ਕੰਜਰ ਕਿਹੜਾ ਗਿਆ।
ਲੈ ਕੇ ਕੰਜਰ।
ਹੋਰ ਅਮਲੀ ਦੀ ਗੱਲ ਸੁਣੋ ਜੀ।
ਅੱਛਾ।
ਹਾਂ, ਨਸ਼ਾ ਚੜ ਗਿਆ ਅਮਲੀ ਨੂੰ।
ਹਾਂ
ਅਮਲੀ ਖੋ ਸਿੱਧੇ ਕੰਮ ਤਾਂ ਕਰਾਉਂਦੀ ਨਹੀਂ ਨਸ਼ਾ।
ਹਾਂ।
ਹਾਂ, ਉਹ ਕਹਿੰਦਾ ਉੱਠਦੇ ਨੇ ਫੱਕਾ ਗੋਲੀਆਂ ਦਾ ਲਾ ਲਿਆ, ਕੁੜਤਾ ਨਸ਼ੇ 'ਚ ਉਹਨੇ ਪੁੱਠਾ ਪਾ ਲਿਆ, ਕੁੜਤਾ ਨਸ਼ੇ 'ਚ ਉਹਨੇ ਪੁੱਠਾ ਪਾ ਲਿਆ। ਓਏ ਆਇਆ ਪੂਰੇ ਤੌਰ ਦਾ ਤਰਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ। ਉਹ ਕਿੱਲੇ ਉੱਤੇ ਟੰਗੀ ਉਹਦੀ ਪੈਂਟ ਰਹਿ ਗਈ, ਉਹ ਪਾਟੀ ਜੀ ਸੁੱਥਣ ਉਹਦੇ ਨਿਗਾਹ ਪੈ ਗਈ, ਉਹ ਪਾਟੀ ਜੀ ਸੁੱਥਣ ਉਹਦੇ ਨਿਗਾਹ ਪੈ ਗਈ। ਘਰਦਿਆਂ ਦਾ ਪਾ ਲਿਆ ਗਰਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਓ ਮੈਸ ਪਿਆਉਣ ਗਿਆ ਭੁੱਲ ਗਿਆ ਧਿਆਨ ਜੀ, ਓ ਮੱਝ ਦੇ ਭੁਲੇਖੇ ਹੱਕੀ ਆਵੇ ਸਾਨ ਜੀ। ਓ ਝੋਟੇ ਮੂਹਰੇ ਪਾਵੇ ਨੀਰਾ ਚਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ। ਉਹ ਘਰਦਿਆਂ ਨੇ ਤੋਰਿਆ ਵੱਢਣ ਗਮਾਰੇ ਨੂੰ, ਉਹ ਵਾਢਾ ਲਾ ਲਿਆ ਜਾ ਕੇ ਸਾਣਨ ਦੇ ਕਿਆਰੇ ਨੂੰ। ਉਹ ਧੁਰ ਲਾ ਕੇ ਉੱਠਿਆ ਕਿਆਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ। ਉਹ ਮੈਸ ਦੀ ਤਾਂ ਚਾਟ ਕੱਟੀ ਮੂਹਰੇ ਡੋਲਤੀ, ਉਹ ਖੋਲਣਾ ਸੀ ਕੱਟਾ ਜਾ ਕੇ ਵੱਛੀ ਖੋਲਤੀ। ਓ ਹੋਰ ਕੋਈ ਚੱਲਦਾ ਨਾ ਚਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ। ਕੌਰ ਸਿੰਘਾ ਗੋਲੀਆਂ ਦੀ ਤਤ ਪੈ ਗਈ ਐ, ਉਹ ਸੁੱਕ ਗਿਆ ਸਰੀਰ ਨਾ ਅਕਲ ਰਹਿ ਗਈ ਐ। ਉਹ ਚੰਗੇ ਰਹੀਏ ਵੱਟੀਏ ਕਿਨਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਵਾਹ ਜੀ ਵਾਹ, ਤਾੜੀ ਮਾਰ ਦਿਓ ਜੀ ਤਾੜੀ। ਬਹੁਤ ਵਧੀਆ ਜੀ, ਬਹੁਤ ਵਧੀਆ। ਵੇਖ ਲਾ ਸਰਪੰਚ ਸਾਹਿਬ, ਬਈ ਗੋਲੀਆਂ ਨਸ਼ੇ ਨਹੀਂ ਖਾਣੇ ਚਾਹੀਦੇ, ਇਹ ਪੁੱਠੇ ਕੰਮ ਹੀ ਕਰਾਉਂਦੇ ਆ ਸਾਰੇ, ਹਨਾ?
ਸਹੀ ਗੱਲ ਹੈ ਜੀ।
ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਸਾਰੇ ਜਾਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।